ਬਹੁਤ ਹੀ ਸਤਿਕਾਰਯੋਗ ਦੋਸਤੋ, ਪੇਸ਼ ਕਰਨ ਜਾ ਰਹੇ ਹਾਂ ਨਾਟਕ ਸੁਲਗਦੀ ਧਰਤੀ, ਬਲਰਾਜ ਸਾਗਰ ਦਾ ਲਿਖਿਆ ਹੋਇਆ ਨਾਟਕ, ਟੀਮ ਜੈ ਹੋ ਰੰਗਮੰਚ ਨਿਹਾਲ ਸਿੰਘ ਵਾਲਾ ਮੋਗਾ, ਸੁਲਗਦੀ ਧਰਤੀ। ਅੱਜ ਮੈਨੂੰ ਸਿੱਧਾ ਚਾਚਾ ਬਹੁਤ ਯਾਦ ਆ ਰਿਹਾ। ਹਸਪਤਾਲ ਦੀਆਂ ਨਾ ਪੌੜੀਆਂ ਤੇ ਬੈਠਾ ਮੈਂ ਆਪਣੇ ਕਰਮਾਂ ਨੂੰ ਰੋ ਰਿਹਾ। ਕਰਮਾਂ ਦਾ ਮਤਲਬ ਤਕਦੀਰ ਨਹੀਂ ਹੁੰਦਾ, ਬਲਕਿ ਉਹ ਕਰਮ ਜੋ ਹੁਣ ਤੱਕ ਇਹਨਾਂ ਹੱਥਾਂ ਨਾਲ ਕਰਦਾ ਆਇਆ ਸੀ। ਤੇ ਸਿੱਧਾ ਚਾਚਾ ਮੈਨੂੰ ਵਾਰ-ਵਾਰ ਚੇਤੇ ਆਈ ਜਾਂਦਾ, ਜਿਹੜਾ ਸਾਡੇ ਪਿੰਡ ਦੀਆਂ ਗਲੀਆਂ ਵਿੱਚ ਪਾਗਲਾਂ ਵਾਂਗ ਆਖਦਾ ਫਿਰਦਾ ਹੁੰਦਾ ਸੀ,
ਸਿੱਧਾ ਚਾਚਾ, ਦਾਰੂ ਨਾ ਪੀਓ।
ਓਏ ਲੋਕੋ, ਦਾਰੂ ਨਾ ਪੀਓ, ਦਾਰੂ ਨਾ ਪੀਓ, ਲੋਕੋ ਦਾਰੂ ਨਾ ਪੀਓ। ਇਹ ਡੈਣ ਹੁੰਦੀ ਹੈ, ਇਹ ਘਰ ਖਾ ਜਾਂਦੀ ਹੈ, ਇਹ ਰਿਸ਼ਤੇ ਖਾ ਜਾਂਦੀ ਹੈ, ਆਪਣੇ ਨੂੰ ਖਾ ਜਾਂਦੀ ਹੈ। ਲੋਕੋ ਦਾਰੂ ਨਾ ਪੀਓ, ਲੋਕੋ ਦਾਰੂ ਨਾ ਪੀਓ, ਦਾਰੂ ਨਾ ਪੀਓ।
ਧਿਆਨ ਰੱਖੀ।
ਹੁਣ ਤੁਸੀਂ ਸੋਚਦੇ ਹੋਵੋਗੇ ਮੈਂ ਕੌਣ ਹਾਂ। ਆਓ ਮੈਂ ਤੁਹਾਨੂੰ ਆਪਣੀ ਕਹਾਣੀ ਸੁਣਾਉਂਦਾ ਹਾਂ। ਅਸਲ ਵਿੱਚ ਮੇਰਾ ਨਾਮ ਆ ਗੁਰਮੇਲ ਸਿੰਘ ਤੇ ਮੇਰਾ ਜਨਮ ਇੱਕ ਕਿਸਾਨ ਪੰਜਾਬ ਸਿੰਘ ਦੇ ਘਰ ਵਿੱਚ ਹੋਇਆ। ਮੇਰੇ ਤੋਂ ਛੋਟਾ ਭਰਾ ਵੀ ਹੈ ਲਾਲੀ। ਸਾਡੀ ਬੇਬੇ ਦੋਨਾਂ ਭਰਾਵਾਂ ਦੀਆਂ ਬੁਰੀਆਂ ਕਰਤੂਤਾਂ ਤੋਂ ਤੰਗ ਆ ਕੇ ਇਸ ਦੁਨੀਆ ਤੇ ਚੱਲ ਵਸੀ। ਹੋਰ ਬੇਬੇ ਕਰਦੀ ਵੀ ਕੀ? ਅਸੀਂ ਦੋਹਾਂ ਭਰਾਵਾਂ ਨੇ ਕਦੇ ਸੁੱਖ ਦਾ ਸਾਹ ਤਾਂ ਲੈਣ ਨਹੀਂ ਦਿੱਤਾ ਬੇਬੇ ਨੂੰ। ਜਵਾਨੀ ਵਿੱਚ ਪੈਰ ਧਰਦਿਆਂ ਹੀ ਮੇਰੇ ਪੈਰ ਲੜਖੜਾ ਗਏ ਤੇ ਮੈਂ ਬੁਰੀ ਸੰਗਤ ਦਾ ਸ਼ਿਕਾਰ ਹੋ ਗਿਆ। ਹੁਣ ਸਕੂਲ ਤਾਂ ਮੈਂ ਜਾਂਦਾ, ਪਰ ਸਕੂਲੋਂ ਭੱਜ ਕੇ ਸਿੱਧਾ ਸਿਵਿਆਂ ਨੂੰ ਚਲਾ ਜਾਂਦਾ। ਸਿਵਿਆਂ ਵਿੱਚ ਮੇਰੇ ਵਰਗੇ ਪੰਜ ਸੱਤ ਵਿਹਲੜ ਯਾਰ ਮੇਰੀ ਉਡੀਕ ਕਰਦੇ। ਅਸੀਂ ਰਲ ਕੇ ਸੁਲਫਾ ਮਲਦੇ ਤੇ ਸਿਗਰਟਾਂ ਵਿੱਚ ਭਰ ਕੇ ਸੂਟੇ ਖਿੱਚਦੇ। ਆ ਸੁਲਫੇ ਦਾ ਧੂੰਆਂ ਜਿਵੇਂ ਜਿਵੇਂ ਮੇਰੀ ਨਾੜ ਨਾੜ ਵਿੱਚ ਜਾਂਦਾ ਨਾ, ਮੈਨੂੰ ਲੱਗਦਾ ਆਹੀ ਜ਼ਿੰਦਗੀ ਆ, ਆਹੀ ਸਵਰਗ ਆ। ਪੜ੍ਹ ਕੇ ਆਪਾਂ ਕੀ ਲੈਣਾ, ਪੜ੍ਹ ਕੇ ਆਪਾਂ ਕਿਹੜਾ ਡੀਸੀ ਲੱਗ ਜਾਣਾ। ਅਸੀਂ ਸਾਰਾ ਦਿਨ ਸੁਲਫੇ ਨਾਲ ਟੁੰਨ ਰਹਿੰਦੇ, ਲੋਕਾਂ ਨਾਲ ਲੜਾਈਆਂ ਝਗੜੇ ਕਰਦੇ ਤੇ ਘਰੇ ਬੇਬੇ ਨੂੰ ਉਲਾਂਭੇ ਆਉਣੇ ਸ਼ੁਰੂ ਹੋ ਗਏ। ਰੋਜ਼ ਦੇ ਤਾਨੇ ਮਿਹਣਿਆਂ ਤੇ ਬੇਬੇ ਕੁਰਲਾ ਉੱਠਦੀ, ਪਰ ਬੇਬੇ ਦੀਆਂ ਗਾਲਾਂ ਦਾ ਸਾਡੇ ਤੇ ਕੋਈ ਅਸਰ ਨਾ ਹੁੰਦਾ। ਅਸੀਂ ਸਾਰਾ ਦਿਨ ਸੁਲਫੇ ਨਾਲ ਟੁੰਨ ਰਹਿੰਦੇ, ਸ਼ਾਮ ਹੁੰਦੀ ਘਰ ਦੀ ਕੱਢੀ ਦਾ ਦੌਰ ਸ਼ੁਰੂ ਹੋ ਜਾਂਦਾ ਸੀ। ਸਾਡਾ ਨਾ ਇੱਕ ਸੀਰੀ ਹੁੰਦਾ ਸੀ ਭਿੰਦੀ, ਉਹ ਘਰ ਦੀ ਸ਼ਰਾਬ ਕੱਢਦਾ ਹੁੰਦਾ ਸੀ। ਜ਼ਿੰਦਗੀ 'ਚ ਭਲਵਾਨ ਬਣਨਾ ਚਾਹੁੰਦਾ ਸੀ। ਘਰੇ ਗਰੀਬੀ ਹੋਣ ਕਰਕੇ ਭਿੰਦੀ ਭਲਵਾਨ ਤਾਂ ਨਹੀਂ ਬਣ ਸਕਿਆ, ਪਰ ਇੱਕ ਨਸ਼ੇੜੀ ਜ਼ਰੂਰ ਬਣ ਗਿਆ ਸੀ। ਹੁਣ ਜਦੋਂ ਵੀ ਭਿੰਦੀ ਦੇ ਦਿਮਾਗ ਨੂੰ ਦਾਰੂ ਚੜ੍ਹ ਜਾਂਦੀ ਨਾ, ਤਾਂ ਉਹ ਪਿੰਡ ਦੇ ਜਵਾਕਾਂ ਨੂੰ ਝੂਠੀਆਂ ਮੂਠੀਆਂ ਭਲਵਾਨੀ ਦੀਆਂ ਕਹਾਣੀਆਂ ਸੁਣਾਉਣ ਲੱਗ ਜਾਂਦਾ, ਐਨ ਮਸਾਲੇ ਲਾ ਲਾ ਕੇ।
ਓ ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਐ, ਓ ਬੁੜਾ ਪਿਆ ਬਿਮਾਰ, ਬੁੜੀ ਦੀ ਤਿਆਰੀ।
ਉਹ ਕੀ ਹਾਲ ਹੈ ਚਾਚਾ? ਪੈਰੀਂ ਪੈਣਾ।
ਜਿਉਂਦਾ ਰਹਿ ਸ਼ਾਨਾ, ਜਿਉਂਦਾ ਰਹਿ।
ਆ ਮੈਂ ਸੁਣਿਆ ਚਾਚਾ ਤੇਰੀ ਜਵਾਨੀ ਦੇ ਬੜੇ ਕਿੱਸੇ ਨੇ, ਤੂੰ ਪਹਿਲਵਾਨ ਹੁੰਦਾ ਸੀ, ਸੁਣਾ ਫਿਰ।
ਹਾਂ ਸ਼ੇਰਾ, ਹੋਰ ਕੀ। ਲੈ ਸ਼ੇਰਾ, ਜਵਾਨੀ ਬੇਰੇ ਨੂੰ ਸੁਣ ਕਿ ਨੇ ਆਪਣੇ ਪਿੰਡ ਲੱਗੀ ਛਿੰਝ।
ਛਿੰਝ ਮਤਲਬ?
ਛਿੰਝ ਮਤਲਬ ਜਿੱਥੇ ਭਲਵਾਨ ਘੁਲਦੇ ਹੁੰਦੇ ਆ ਸ਼ੇਰਾ, ਜਿੱਥੇ ਛਿੰਝ ਲੱਗੀ ਹੁੰਦੀ ਸੀ ਨਾ, ਉੱਥੇ ਨੇੜੇ ਤੇੜੇ ਦੇ ਪੱਚੀ ਤੀਹ ਪਿੰਡਾਂ ਦਾ ਇਕੱਠ ਹੋ ਜਾਂਦਾ ਸੀ।
ਅੱਛਾ, ਹਾਂ,
ਹੋਰ ਕੀ, ਵੀ ਸਮਝ ਲੈ ਜਿਹੜੇ ਪਿੰਡ ਦੇ ਭਲਵਾਨ ਦੀ ਢੂਈ ਲੱਗੀ, ਵੀ ਸਾਰੇ ਪਿੰਡ ਦੀ ਢੂਈ ਲੱਗੀ।
ਅੱਛਾ,
ਹੋਰ ਕੀ, ਮੈਂ ਵੀ ਉੱਥੇ ਹੀ ਬੈਠਾ ਸੀ, ਕਾਲਾ ਕੁੜਤਾ ਚਾਦਰਾ ਤੇ ਲੈ ਲਈ ਪੱਗ। ਹੋਰ ਕੀ, ਜਵਾਨੀ ਬਹਿਰੇ ਦੀ ਗੱਲ ਆ, ਚੜਾਈ ਸੀ ਤੇਰੇ ਚਾਚੇ ਦੀ।
ਅੱਛਾ, ਫੇਰ ਚਾਚਾ?
ਹੋਰ ਕੀ, ਉੱਥੇ ਹੈਗਾ ਮਹਾਰਾਜ ਦਾ ਕੋਚੀ ਪਹਿਲਵਾਨ।
ਕੋਚੀ ਪੈਲੋ
ਹੋਰ ਕੀ, ਉਹਨੇ ਕਰਤੀ ਆਪਣੇ ਪਿੰਡ ਤੇ ਝੰਡੀ।
ਝੰਡੀ ਮਤਲਬ ਚਾਚਾ?
ਝੰਡੀ ਮਤਲਬ ਕਿ ਜਿਹਨੇ ਮੇਰੇ ਨਾਲ ਘੋਲ ਘਲਈਆ ਕਰਨਾ ਮਾਸਟਰ ਜੀ, ਕਹਿੰਦਾ ਆ ਜਾਓ ਇੱਧਰ ਖਾੜੇ 'ਚ।
ਹਾਂ, ਅੱਛਾ, ਫੇਰ?
ਫੇਰ ਕੀ, ਪਿੰਡ ਦੇ ਨੌਜਵਾਨਾਂ ਦੀਆਂ ਪੈ ਗਈਆਂ ਨੀਵੀਆਂ, ਡੌਲਿਆਂ ਤੋਂ ਟੈਟੂ ਉੱਡ ਗਏ।
ਅੱਛਾ, ਹਾਂ
ਫੇਰ ਪਿੰਡ ਦੇ ਕੋ ਸਿਆਣੇ ਬਜ਼ੁਰਗ ਮੋਤਵਾਰ ਬੰਦੇ ਮੇਰੇ ਕੋਲ ਆਏ, ਮੈਨੂੰ ਕਹਿੰਦੇ ਚੱਲ ਵੀ ਭਿੰਦੀ, ਚੱਲ ਵੀ ਭਿੰਦੀ।
ਹਾਂ, ਚੱਲ ਵੀ ਬਿੰਦੀ, ਚੱਲ ਵੀ ਬਿੰਦੀ।
ਹੋਰ
ਅੱਗੇ ਚਾਚਾ?
ਅੱਗੇ ਕੀ ਹੋਣਾ ਸੀ ਸ਼ੇਰਾ, ਪਿੰਡ ਦੀ ਇੱਜ਼ਤ ਦਾ ਸਵਾਲ ਸੀ।
ਹਾਂ ਹਾਂ,
ਮੈਨੂੰ ਚੜੀ ਗਰਮੀ ਆ, ਮੈਂ ਚਾਦਰੀ ਦੀ ਆਉ ਮਾਰੀ ਭਗਾ ਕੇ, ਮੇਰੇ ਡੋਲੇ ਫੜ ਕੇ,
ਗਰਮੀ ਚੜ ਗਈ, ਫੇਰ ਉਹ ਮਾਰੀ, ਫੜਕੇ ਨਹੀਂ ਹੋਣੇ, ਕੰਦੇ ਹੋਣੇ ਚਾਚਾ।
ਡੋਲੇ ਫੜ ਕੇ ਹੀ ਸੀ ਮਿੱਤਰਾ। ਕੋਚੀ ਦੇ ਮੇਰੇ ਮੇਰੇ ਫਰਕ ਦੇ ਡੋਲੇ ਵੇਖੇ ਨਾ, ਉਹਦਾ ਤਰੇਲੀਆਂ ਛੁੱਟ ਦਿੰਦਾ।
ਫੇਰ ਚਾਚਾ?
ਮੈਂ ਕੋਚੀ ਨੂੰ ਫੜਿਆ ਬਗਲਾਂ ਤੋਂ, ਤਿੰਨ ਵਾਰੀ ਮਾਰਾ ਚੱਕ ਕੇ ਧਰਤੀ ਦੇ ਥੱਲੇ।
ਅੱਛਾ, ਤਿੰਨ ਵਾਰੀ ਮਾਰਿਆ ਚੱਕ ਕੇ ਧਰਤੀ ਦੇ ਥੱਲੇ।
ਹਾਂ, ਏਦਾਂ ਏ ਇੱਕ, ਪੂਰੇ ਜ਼ੋਰ ਨਾਲ ਮਾਰਾ ਮੈਂ, ਏ ਦੋ, ਅੱਜ ਕਰਾਉ ਤੇਰੀ ਨਾਨੀ ਚੇਤੇ, ਏ ਤਿੰਨ।
ਹਾਂ ਪੂਰੇ।
ਜਦੋਂ ਮੈਂ ਚੱਕ ਕੇ ਮਾਰਿਆ ਤਿੰਨ ਵਾਰੀ ਥੱਲੇ, ਉਹਨੇ ਤਾਂ ਬੰਨ ਤੇ ਹੱਥ, ਕਹਿੰਦਾ ਅੱਜ ਚੜਦੇ ਕਾਹਨੂੰ ਬਲਵਾਨੀ ਨਹੀਂ ਕਰਦਾ, ਕਾਹਨੂੰ ਬਲਵਾਨੀ ਨਹੀਂ ਕਰਦਾ।
ਫੇਰ ਚਾਚਾ? ਜਾ ਚਾਚਾ, ਐਵੇਂ ਗਪੌੜ ਮਾਰੀ ਜਾਂਦਾ।
ਲੈ ਇੱਕ ਤਾਂ ਇਹਨਾਂ ਨੂੰ ਗੱਲਾਂ ਸੁਣਾਓ, ਫੇਰ ਕਿਤੇ ਕਪੌੜ ਛੱਡਦਾ। ਬਹੁਤ ਸੋਹਣਾ। ਇਹ ਜੋ ਭਿੰਦੀ ਸੀ ਨਾ, ਇਹ ਨਸ਼ੇ ਬਹੁਤ ਕਰਦਾ ਸੀ। ਇਹਦੇ ਨਸ਼ਿਆਂ ਤੋਂ ਤੰਗ ਆ ਕੇ ਇਹਦੇ ਘਰ ਵਾਲੀ ਪਿੰਡ ਦੇ ਕਿਸੇ ਦਾਨੀ ਦਲਾ ਨਾਂ ਦੇ ਬੰਦੇ ਨਾਲ ਨੱਸ ਗਈ।
ਘਰ ਵਾਲੀ ਦੇ ਨਸ ਜਾਣ ਤੋਂ ਬਾਅਦ ਇਹ ਹੋਰ ਵੀ ਨਸ਼ੇ ਕਰਨ ਲੱਗ ਪਿਆ ਤੇ ਨਸ਼ੇ ਕਰਕੇ ਸਿੱਧੇ ਚਾਚੇ ਦੇ ਕੋਠੇ 'ਚ ਡਿੱਗਾ ਰਹਿੰਦਾ ਸੀ। ਸਿੱਧਾ ਚਾਚਾ ਪਿੰਡ ਦਾ ਛੜਾ ਸੀ ਤੇ ਰੱਸੀਆਂ ਮੱਟਣ ਦਾ ਕੰਮ ਕਰਦਾ ਸੀ। ਹੁਣ ਜਦੋਂ ਵੀ ਭਿੰਦੀ ਦੇ ਦਿਮਾਗ ਨੂੰ ਦਾਰੂ ਚੜ ਜਾਂਦੀ ਤਾਂ ਚਾਚੇ ਕੋਲ ਜਾ ਕੇ ਬੌੜ ਮਾਰਨ ਲੱਗ ਜਾਂਦਾ। ਓ ਚਾਚਾ, ਲੋਕੀ ਕਹਿੰਦੇ ਨੇ ਸਿੱਧੇ ਚਾਚੇ ਦੀਆਂ ਸਿੱਧੀਆਂ ਪੈਂਦੀਆਂ ਯਾਰ, ਕੋਈ ਐਸੀ ਰੱਸੀ ਵੱਟ ਚਾਚਾ ਜਿਹਦੇ ਨਾਲ ਮੇਰਾ ਖਿਲਰਿਆ ਘਰ ਬਚ ਜੇ, ਕੋਈ ਐਸੀ ਰੱਸੀ ਵੱਟ ਚਾਚਾ।
ਓਏ ਪਿੰਦੀ, ਇਹਨਾਂ ਰੱਸੀਆਂ ਨਾਲ ਤਾਂ ਮੰਜਾ ਨਹੀਂ ਬੰਨਿਆ ਜਾਂਦਾ, ਤੇਰਾ ਘਰ ਕਿੱਥੋਂ ਬੰਨ ਦੇਣਗੀਆਂ? ਘਰ ਬੰਨਣ ਵਾਲੀਆਂ ਰੱਸੀਆਂ ਤਾਂ ਕੋਈ ਹੋਰ ਹੁੰਦੀਆਂ ਨੇ, ਘਰ ਬੰਨਣ ਵਾਲੀਆਂ ਰੱਸੀਆਂ ਤਾਂ ਕੋਈ ਹੋਰ ਹੁੰਦੀਆਂ ਨੇ, ਕੋਈ ਹੋਰ ਹੁੰਦੀਆਂ ਨੇ।
ਕਦੇ ਕਦੇ ਭਿੰਦੀ ਨੂੰ ਆਪਣੇ ਵਿੱਚ ਹੀ ਕਸੂਰ ਲੱਗਣ ਲੱਗ ਜਾਂਦਾ ਤੇ ਆ ਕੇ ਮੈਨੂੰ ਆਖਦਾ, ਉਹ ਗੇਲਿਆ, ਆ ਜਿਹੜੀ ਕਾਲੀ ਨਾਗਣੀ ਹੈ ਨਾ ਪੁੱਤ, ਇਹਨੇ ਮੇਰਾ ਸਾਰਾ ਘਰ ਪੱਟਦਾ, ਇਹ ਤੋਂ ਦੂਰ ਹੀ ਰਹੋ, ਇਹ ਤੋਂ ਦੂਰ ਹੀ ਰਹੋ। ਆ ਜਿਹੜਾ ਚਿੱਟਾ ਨਾ, ਇਹਦਾ ਨਾਂ ਹੀ ਚਿੱਟਾ, ਇਹਨੇ ਸਾਰੇ ਪੰਜਾਬ ਨੂੰ ਕਾਲਾ ਕਰਤਾ, ਇਹ ਤੋਂ ਦੂਰ ਹੀ ਰਹੋ, ਇਹ ਤੋਂ ਦੂਰ ਹੀ ਰਹੋ। ਭਿੰਦੀ ਦਾਨੀ ਦਲਾਲ ਨੂੰ ਕੁੱਤਾ ਸਮਝਦਾ ਸੀ ਤੇ ਹਰ ਕੁੱਤੇ ਨੂੰ ਦਾਨੀ ਦਲਾਲ। ਹੁਣ ਭਿੰਦੀ ਜਦੋਂ ਵੀ ਕਿਸੇ ਕੁੱਤੇ ਨੂੰ ਦੇਖ ਲੈਂਦਾ ਨਾ ਤੇ ਅਲੀ ਅਲੀ ਕਰਕੇ ਉਹਦੇ ਪਿੱਛੇ ਪੈ ਜਾਂਦਾ ਸੀ। ਉਹ ਗਿੱਲਿਆ ਓਏ, ਗਿੱਲਿਆ ਓਏ, ਉਹ ਜਾਂਦਾ ਦਾਨੀ ਕੁੱਤਾ, ਉਹ ਜਾਂਦਾ ਦਾਨੀ ਕੁੱਤਾ, ਮੇਰੇ ਘਰ ਵਾਲੀ ਭਜਾ ਕੇ ਲੈ ਗਿਆ, ਉਹ ਜਾਂਦਾ ਦਾਨੀ ਕੁੱਤਾ। ਆਪ ਜ਼ੋਰ ਨਾ ਆਇਆ ਕਰੇ। ਓਕੇ। ਇੱਕ ਦਿਨ ਜਦੋਂ ਮੈਂ ਸਿੱਧੇ ਚਾਚੇ ਦੇ ਕੋਠੇ ਵਿੱਚ ਗਿਆ ਤਾਂ ਦੇਖਿਆ ਸਿੱਧਾ ਚਾਚਾ ਉੱਚੀ ਉੱਚੀ ਰੋਈ ਜਾਂਦਾ ਸੀ।
ਓਏ ਗੇਲਿਆ,
ਕੀ ਹੋਇਆ ਚਾਚਾ?
ਓਏ ਆਪਾਂ ਲੁੱਟੇ ਗਏ, ਆਪਾਂ ਲੁੱਟੇ ਗਏ।
ਕੀ ਹੋਇਆ ਚਾਚਾ?
ਓਏ ਆਪਣਾ ਭਿੰਦੀ ਕੁੱਤਿਆਂ ਦੀ ਭੀੜ ਪਿੱਛੇ ਭੱਜਾ ਜਾਂਦਾ, ਖੂਹੀ 'ਚ ਡਿੱਗ ਕੇ ਮਰ ਗਿਆ ਓਏ, ਖੂਹੀ 'ਚ ਡਿੱਗ ਕੇ ਮਰ ਗਿਆ।
ਆਪਾਂ ਇਕੱਲੇ ਰਹਿ ਗਏ ਚਾਚਾ, ਆਪਾਂ ਇਕੱਲੇ ਰਹਿ ਗਏ, ਆਪਾਂ ਇਕੱਲੇ ਰਹਿ ਗਏ ਚਾਚਾ। ਭਿੰਦੀ ਦੀ ਮੌਤ ਪਿੱਛੋਂ ਅਸੀਂ ਹੋਰ ਵੀ ਨਸ਼ੇ ਕਰਨੇ ਸ਼ੁਰੂ ਕਰ ਦਿੱਤੇ। ਹੁਣ ਸਵੇਰੇ ਜਦੋਂ ਉੱਠਿਆ ਨਾ ਨਾ ਜਾਂਦਾ ਤਾਂ ਅਸੀਂ ਭੋਰਾ ਭੋਰਾ ਅਫੀਮ ਦਾ ਖਾ ਲੈਂਦੇ ਸੀ। ਅਫੀਮ ਹੌਲੀ ਹੌਲੀ ਮੇਰੇ ਹੱਡਾਂ ਵਿੱਚ ਰਚਣ ਲੱਗ ਪਈ ਤੇ ਉਧਰ ਮੇਰੇ ਘਰੇ ਮੇਰੇ ਵਿਆਹ ਦੀਆਂ ਗੱਲਾਂ ਵੀ ਚੱਲ ਪਈਆਂ। ਹੁਣ ਮੈਨੂੰ ਨਸ਼ੇੜੀ ਨੂੰ ਕੋਈ ਰਿਸ਼ਤਾ ਕਰਨ ਨੂੰ ਤਿਆਰ ਨਹੀਂ ਸੀ ਹੁੰਦਾ।
ਤਾਂ ਮੇਰੇ ਰਿਸ਼ਤੇ ਵਾਸਤੇ ਮੇਰੀ ਮਾਂ ਲੋਕਾਂ ਦੇ ਤਰਲੇ ਮਿੰਨਤਾਂ ਕਰਦੀ। ਬੇਬੇ ਦੇ ਲੱਖ ਤਰਲੇ ਮਿੰਨਤਾਂ ਕਰਨ ਦੇ ਬਾਵਜੂਦ ਵੀ ਕੋਈ ਹੱਥ ਪੱਲੇ ਨਾ ਆਇਆ। ਉਧਰ ਮੇਰਾ ਛੋਟਾ ਭਰਾ ਲਾਲੀ ਮੈਨੂੰ ਵੇਖ ਵੇਖ ਕੇ ਨਸ਼ਿਆਂ ਨੂੰ ਉਹ ਵੀ ਆਦੀ ਹੋ ਚੁੱਕਿਆ ਸੀ। ਸ਼ਰਾਬ ਤਾਂ ਰੋਜ਼ ਪੀਂਦਾ। ਤੇ ਇੱਕ ਦਿਨ ਅਜਿਹਾ ਵੀ ਆਇਆ ਕਿ ਮੈਂ ਤੇ ਬਾ- ਮੈਂ ਤੇ ਲਾਲੀ ਨੇ ਬਾਪੂ ਤੋਂ ਜ਼ਮੀਨ ਦੀ ਮੰਗ ਕਰਨ ਲੱਗ ਪਏ। ਉਹ ਬਾਪੂ, ਉਹ ਬੁੜਿਆ, ਉਹ ਬਾਹਰ ਆਇਆ ਯਾਰ, ਬਾਹਰ ਆ ਬੁੜਿਆ, ਗੱਲ ਸੁਣੀ ਬਾਪੂ, ਤੇਰਾ ਪਤਾ ਨਹੀਂ ਕਦੋਂ ਪਟਾਕਾ ਪੈ ਜੇ। ਆ ਜ਼ਮੀਨ ਜੀ ਕਰਾ ਮੇਰੇ ਤੇ ਲਾਲੀ ਦੇ ਨਾਂ, ਐਵੇਂ ਨੇ ਅਸੀਂ ਬਾਅਦ ਵਿੱਚ ਦੋਹੇ ਭਰਾ ਲੜ ਲੜ ਮਰਦੇ ਫਿਰਾਂਗੇ। ਕਿਉਂ ਲਾਲੀ?
ਸਹੀ ਗੱਲ ਹੈ ਬਾਈ। ਬਾਪੂ, ਤੈਨੂੰ ਕਿੰਨੀ ਵਾਰੀ ਕਿਹਾ, ਜਿਹੜੀ ਕਿੱਲਾ ਸਵਾ ਕਿੱਲਾ ਮੇਰੇ ਨਾਂ ਆਉਂਦੀ, ਵੇਚ ਕੇ ਪਰਾਂ ਕਰ। ਮੈਂ ਕੈਨੇਡਾ ਜਾਣਾ, ਕੈਨੇਡਾ। ਹਾਂ।
ਬੰਦ ਕਰ ਦੇ। ਬਾਪੂ ਨੇ ਅਗਲੇ ਦਿਨ ਜ਼ਮੀਨ ਮੇਰੇ ਤੇ ਲਾਲੀ ਦੇ ਨਾਂ ਕਰਾ ਦਿੱਤੀ। ਜ਼ਮੀਨ ਦਾ ਲੱਗਦਾ ਹੀ ਸਾਡੇ ਰਾਹ ਬਿਲਕੁਲ ਸਾਫ਼ ਸੀ ਤੇ ਸਾਡਾ ਆਉਣ ਜਾਣ ਸਾਡੇ ਪਿੰਡ ਦੇ ਕਰਨੈਲ ਵੇਲੀ ਨਾਲ ਵੱਧ ਗਿਆ। ਕਰਨੈਲ ਵੇਲੀ ਪਿੰਡ ਦਾ ਬਹੁਤ ਵੱਡਾ ਬਲੈਕੀਆ ਸੀ, ਜੋ ਨੇੜੇ ਤੇੜੇ ਦੇ ਪੱਚੀ ਤੀਹ ਪਿੰਡਾਂ ਵਿੱਚ ਬਲੈਕ ਕਰਦਾ ਸੀ। ਜਦੋਂ ਕਰਨੈਲ ਨੂੰ ਪਤਾ ਲੱਗਿਆ ਕਿ ਜ਼ਮੀਨ ਮੇਰੇ ਤੇ ਲਾਲੀ ਦੇ ਨਾਂ ਹੋ ਗਈ ਆ, ਤਾਂ ਉਹਨੇ ਸਾਡੇ ਨਾਲ ਮੇਲ ਮਿਲਾਪ ਵਧਾ ਲਿਆ। ਹੁਣ ਜਦੋਂ ਜੇਬ ਵਿੱਚ ਪੈਸੇ ਨਾ ਹੁੰਦੇ ਤੇ ਮੈਨੂੰ ਨਸ਼ੇ ਦੀ ਤੋੜ ਲੱਗਦੀ ਤੇ ਮੈਂ ਭੱਜ ਕੇ ਕਰਨੈਲ ਬੇਲੀ ਕੋਲ ਚਲਿਆ ਜਾਂਦਾ। ਉਹ ਬਾਈ ਕਰਨੈਲ, ਬਾਈ ਕਰਨੈਲ, ਬਾਈ ਬਾਹਰ ਆ ਜਲਦੀ ਯਾਰ, ਬਾਈ ਯਾਰ ਫੀਮ ਭੁੱਕੀ ਦੇ ਬਾਈ, ਜੋ ਵੀ ਹੈਗਾ ਬਾਈ ਦੇ ਯਾਰ, ਬਾਈ ਜਾਨ ਟੁੱਟੀ ਜਾਂਦੀ ਹੈ ਬਾਈ ਯਾਰ, ਬਾਈ ਐ ਨਾ ਕਰ ਬਾਈ, ਪੈਸੇ ਪੈਸੇ ਵਾਲੀ ਕਿਹੜੀ ਗੱਲ ਆ, ਪੈਸੇ ਬਾਈ ਜਿੰਨੇ ਮਰਜ਼ੀ ਯਾਰ, ਪੈਸੇ ਵਾਲੀ ਕਿਹੜੀ ਗੱਲ ਆ ਯਾਰ ਬਾਈ, ਪੈਸੇ ਬਾਈ ਪੈਸੇ ਹੈ ਨਹੀਂ ਬਾਈ, ਉਧਾਰ ਕਰ ਲਾ। Very good. ਓ ਛੋਟੇ ਭਾਈ ਗੁਰਮੇਲ ਯਾਰ, ਤੂੰ ਆਹ ਤਰਲੇ ਮਿੰਨਤਾਂ ਕਾਹਨੂੰ ਕਰਦਾ ਨਾ? ਨਾਲੇ ਆਪ ਹੀ ਤਾਂ ਤੂੰ ਕਹਿਣਾ ਨਾ ਪੈਸਾ ਹੱਥਾਂ ਦੀ ਮੈਲ ਆ, ਹੈ ਅੱਜ ਹੈ ਤੇ ਸਵੇਰ ਦਾ ਪਤਾ ਨਹੀਂ ਹੈ। ਨਾਲੇ ਰਹੀ ਗੱਲ ਫੀਮ ਭੁੱਕੀ ਤੇ ਚਿੱਟੇ ਦੀ, ਆਪਾਂ ਭਰ ਦਈਏ ਟਰੱਕ, ਇੱਥੇ ਕਿਹੜਾ ਕਿਸੇ ਕੰਜਰ ਦੀ ਰੋਕ ਟੋਕ ਆ ਹੈ। ਨਾਲੇ ਜਿੰਨਾ ਚਿਰ ਜੱਟਾਂ ਕੋਲ ਜ਼ਮੀਨ ਆ ਨਾ, ਓਨਾ ਚਿਰ ਕਰਨੈਲ ਦੀ ਡੱਬੀ 'ਚ ਫੀਮ ਆ। ਆ ਫੜ, ਰਾਜਸਥਾਨੀ ਨਾਗਣੀ ਆ, ਰਾਜਸਥਾਨੀ ਨਾਗਣੀ, ਜੇ ਲਾ ਕੇ ਦਿਨੇ ਇੰਦਰ ਦੀਆਂ ਪਰੀਆਂ ਡਾਂਸ ਕਰਦੀਆਂ ਨਜ਼ਰ ਨਾ ਆਉਣ ਤੇ ਮੈਨੂੰ ਕਰਨੈਲ ਕੀ ਨੇ ਆਖਣਾ? ਕਿਉਂ ਕੀ ਕਹਿੰਦਾ ਹੈ? ਅੱਜ ਹੀ ਸ਼ਾਮ ਨੂੰ ਆਪਣੀ ਮੋਟਰ ਤੇ ਨਾਲੇ ਤੈਨੂੰ ਤੱਤੀ ਤੱਤੀ ਦਾਰੂ ਵੀ ਪਿਆਊਂ। ਨਾਲੇ ਗੱਲ ਸੁਣ, ਆਪਣਾ ਛੋਟਾ ਭਰਾ ਨੀ ਲਾਲੀ, ਉਹਨੂੰ ਨਾਲ ਲੈ ਕੇ ਆਈ, ਨਹੀਂ ਉਹ ਕੀ ਸੋਚੂਗਾ ਕਿ ਮੇਰੇ ਵੱਡੇ ਭਾਈ ਮੇਥੋਂ ਆਸੇ ਪਾਸੇ ਪਤਾ ਨਹੀਂ ਕੀ ਕੁਸਰ ਮੁਸਰ ਕਰੀ ਜਾਂਦੇ ਆ। ਨਾਲ ਲੈ ਕੇ ਇਹਨੂੰ ਚੱਲਦਾ। ਪਹਿਲਾਂ ਪਹਿਲ ਤਾਂ ਕਰਨੈਲ ਸਾਨੂੰ ਅਫੀਮਧਾਰੀ ਦਿੰਦਾ ਰਿਹਾ, ਪਰ ਜਦੋਂ ਉਸ ਨੂੰ ਪਤਾ ਲੱਗਿਆ ਕਿ ਅਸੀਂ ਉਸਦੇ ਬਹੁਤ ਜ਼ਿਆਦਾ ਕਰਜ਼ਾਈ ਹੋ ਗਏ ਹਾਂ, ਤਾਂ ਉਹਨੇ ਸ਼ਰਾਬ ਦੇ ਨਸ਼ੇ 'ਚ ਸਾਡੀ ਸਾਰੀ ਜ਼ਮੀਨ ਗਹਿਣੇ ਕਰਾ ਲਈ। ਉਧਰ ਮੇਰਾ ਛੋਟਾ ਭਰਾ ਲਾਲੀ, ਉਸਨੇ ਕਾਲਜ ਜਾਣਾ ਬੰਦ ਕਰ ਦਿੱਤਾ।
ਸਾਰਾ ਦਿਨ ਅੰਦਰ ਵੜ ਕੇ ਪਿਆ ਰਹਿੰਦਾ। ਅਸੀਂ ਲਾਲੀ ਨੂੰ ਬੁਲਾਉਂਦੇ ਤਾਂ ਲਾਲੀ ਬੋਲਦਾ ਨਾ, ਅਸੀਂ ਲਾਲੀ ਨੂੰ ਰੋਟੀ ਫੜਾਉਂਦੇ ਤਾਂ ਲਾਲੀ ਰੋਟੀ ਵੀ ਨਾ ਖਾਂਦਾ। ਇੱਕ ਦਿਨ ਮੈਨੂੰ ਪਤਾ ਲੱਗਿਆ ਕਿ ਲਾਲੀ ਨੇ ਘਰ ਵਿੱਚ ਨਸ਼ੇ ਲਈ ਟੀਕੇ ਲੁਕੋ ਕੇ ਰੱਖੇ ਹੋਏ ਆ। ਹੁਣ ਜਦੋਂ ਟੀਕਾ ਲਾਉਣ ਵਾਸਤੇ ਉਹਨੂੰ ਕੋਈ ਜਿਉਂਦੀ ਨਾੜ ਨਾ ਨਾ ਲਾਉਂਦੀ ਤਾਂ ਲਾਲੀ ਟੀਕਾ ਆਪਣੇ ਢਿੱਡ 'ਚ ਲਾ ਲੈਂਦਾ ਸੀ।
ਟੀਕਿਆਂ 'ਚ ਜਾ ਡੁੱਬਿਆ, ਨਸ਼ਿਆਂ 'ਚ ਜਾ ਡੁੱਬਿਆ, ਪੰਜ ਦਰਿਆ ਦਾ ਪਾਣੀ ਐ। ਤੁਹਾਡੇ ਪਿੰਡ ਦੀ ਕਹਾਣੀ ਐ, ਤੁਹਾਡੇ ਘਰ ਦੀ ਕਹਾਣੀ ਐ, ਤੁਹਾਡੇ ਪਿੰਡ ਦੀ ਕਹਾਣੀ ਐ।
ਜਦੋਂ ਇਸ ਗੱਲ ਦਾ ਪਤਾ ਲੱਗਿਆ, ਲਾਲੀ ਦੀ ਵਿਗੜਦੀ ਹਾਲਤ ਦੇਖ ਕੇ ਅਸੀਂ ਉਸ ਨੂੰ ਚੱਕ ਕੇ ਸ਼ਹਿਰ ਲਿਆਏ। ਸ਼ਹਿਰ ਡਾਕਟਰ ਨੇ ਟੈਸਟ ਕੀਤੇ ਤਾਂ ਪਤਾ ਲੱਗਿਆ ਕਿ ਲਾਲੀ ਦੇ ਸਰੀਰ ਦੀਆਂ ਸਾਰੀਆਂ ਨਾੜਾਂ ਖਤਮ ਹੋ ਚੁੱਕੀਆਂ ਸੀ। ਲਾਲੀ ਨਵੀਂ ਜ਼ਿੰਦਗੀ ਬਸਾਉਣ ਦੇ ਕਾਬਲ ਨਹੀਂ ਸੀ ਰਿਹਾ, ਉਹ ਨਾਮਰਦ ਹੋ ਚੁੱਕਿਆ ਸੀ। ਜਦੋਂ ਇਸ ਗੱਲ ਦਾ ਪਤਾ ਮੇਰੀ ਬੇਬੇ ਨੂੰ ਲੱਗਿਆ ਨਾ, ਤਾਂ ਉਹ ਹਸਪਤਾਲ ਵਿੱਚ ਪਾਗਲਾਂ ਵਾਂਗ ਕਰਨ ਲੱਗ ਪਈ ਸੀ। ਇਹ ਮੇਰੇ ਲਾਲੀ ਦੀ ਰਿਪੋਰਟ ਨਹੀਂ ਆ, ਇਹਦਾ ਕਿਸੇ ਹੋਰ ਦੀ ਰਿਪੋਰਟ ਆ। ਮੈਂ ਤਾਂ ਆਪਣੇ ਲਾਲੀ ਦਾ ਵਿਆਹ ਕਰਦਾ ਸੀ, ਉਹਦਾ ਸਿਹਰਾ ਗੁੰਦਣਾ ਸੀ। ਇਹ ਮੇਰੇ ਲਾਲੀ ਦੀ ਰਿਪੋਰਟ ਨਹੀਂ ਆ, ਇਹਦਾ ਕਿਸੇ ਹੋਰ ਦੀ ਰਿਪੋਰਟ ਆ। ਗੁਰਵੇਲ ਕਹਿੰਦੇ ਡਾਕਟਰ ਝੂਠ ਬੋਲਦਾ, ਮੈਂ ਤਾਂ ਆਪਣੇ ਪੁੱਤ ਦਾ ਵਿਆਹ ਕਰਦਾ ਸੀ, ਇਹ ਕਿਸੇ ਹੋਰ ਦੀ ਰਿਪੋਰਟ ਆ, ਕਿਸੇ ਹੋਰ ਦੀ ਰਿਪੋਰਟ ਆ। ਹਾਂ ਹਾਂ ਬੇਬੇ, ਬੇਬੇ ਲਾਲੀ ਦੀ ਰਿਪੋਰਟ ਨਹੀਂ ਬੇਬੇ, ਬੇਬੇ ਕਿਸੇ ਹੋਰ ਦੀ ਰਿਪੋਰਟ ਆ ਬੇਬੇ, ਡਾਕਟਰ ਝੂਠ ਬੋਲਦਾ ਬੇਬੇ। ਲਾਲੀ, ਲਾਲੀ ਬੇਬੇ ਨੂੰ ਦੇਖ ਲਾਲੀ, ਲਾਲੀ ਬੇਬੇ ਨੂੰ ਦੇਖ।
ਬੇਬੇ, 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 ਮੇਰੀ ਰਿਪੋਰਟ ਨਹੀਂ ਹੈ ਬੇਬੇ, ਇਹ ਡਾਕਟਰ ਝੂਠ ਬੋਲਦਾ ਬੇਬੇ। ਬੇਬੇ, ਮੇਰੇ ਨਾਲ ਗੱਲ ਨਾ ਕਰ ਬੇਬੇ। ਬੇਬੇ, ਬੇਬੇ, ਮੈਂ ਅੱਗੇ ਤੋਂ ਨਸ਼ੇ ਨਹੀਂ ਕਰਦਾ ਬੇਬੇ, ਮੈਂ ਕੋਈ ਨਸ਼ਾ ਨਹੀਂ ਕਰਦਾ ਬੇਬੇ। ਬੇਬੇ, ਮੇਰੇ ਨਾਲ ਗੱਲ ਨਾ ਕਰ ਬੇਬੇ, ਬੇਬੇ।
ਨੀ ਮਾਏ ਮੇਰੇ ਦਰਦਾਂ ਦੀ ਮਹਿਰਮ ਤੂੰ, ਦਰਦਾਂ ਦੀ ਮਹਿਰਮ ਤੂੰ, ਇਹ ਦਰਦ ਕਹਾਣੀ ਐ, ਤੁਹਾਡੇ ਪਿੰਡ ਦੀ ਕਹਾਣੀ ਐ।
ਹੂੰ ਫੁਰਤੀ ਨਾ ਚੰਗਾ। ਸਾਡੀ ਬੇਬੇ ਸਾਨੂੰ ਛੱਡ ਕੇ ਜਾ ਚੁੱਕੀ ਸੀ। ਬੇਬੇ ਹਸਪਤਾਲ ਵਿੱਚ ਹੀ ਦਮ ਤੋੜ ਗਈ।
ਬੇਬੇ ਦੇ ਜਾਣ ਪਿੱਛੋਂ ਬਾਪੂ ਦਾ ਜਿਵੇਂ ਜਿਉਂਦੇ ਜੀ ਹੀ ਮਰ ਗਿਆ ਹੋਵੇ। ਉਦੋਂ ਕਰਨੈਲ ਨਾਲ ਕੀਤੇ ਕਰਾਰ ਦੀ ਤਰੀਕ ਵੀ ਲੰਘ ਚੁੱਕੀ ਸੀ। ਕਰਨੈਲ ਵੇਲੀ ਰੋਜ਼ ਸਾਡੇ ਘਰੇ ਆਉਂਦਾ, ਮੇਰੇ ਬਾਪੂ ਨੂੰ ਤਾਨੇ ਮਿਹਣੇ ਮਾਰਦਾ, ਜਲੀਲ ਕਰਦਾ, ਗਾਲਾਂ ਕੱਢਦਾ ਤੇ ਆ ਕੇ ਆਖਦਾ, ਉਹ ਗੁਰਮੇਲ ਸਿਆਂ, ਉਹ ਗੁਰਮੇਲ ਸਿਆਂ ਭਾਈ ਘਰੇ ਆ, ਉਹ ਗੁਰਮੇਲ ਸਿਆਂ। ਮੈਂ ਕਿਹਾ ਸਤਿ ਸ੍ਰੀ ਅਕਾਲ ਬਾਈ ਪੰਜਾਬ ਸਿਆਂ, ਬਾਈ ਭਾਬੀ ਬਾਰੇ ਸੁਣਿਆ ਸੀ, ਕਹਿੰਦੇ ਹਸਪਤਾਲ 'ਚ ਹੀ ਦਮ ਤੋੜ ਗਈ। ਬਾਈ ਮੈਨੂੰ ਤਾਂ ਬਹੁਤ ਦੁੱਖ ਲੱਗਿਆ, ਪਰ ਤੇਰੇ ਦੋਨੇ ਮੁੰਡੇ ਆ ਨਾ ਸਾਰੇ ਦੋਹੇ ਨਿਕੰਮੇ ਨਿਕਲੇ। ਮੈਂ ਬਥੇਰਾ ਸਮਝਾਇਆ, ਭਤੀਜ ਦਾਰੂ ਮਾੜੀ ਚੀਜ਼ ਆ, ਦਾਰੂ ਕੁੱਤੀ ਚੀਜ਼ ਆ। ਓਕੇ ਕਿੱਥੇ ਚਾਚਾ, ਨਾ ਚਾਚਾ, ਅਸੀਂ ਦਾਰੂ ਆ ਗਈ ਤਾਂ ਦਾਰੂ ਦੇ ਕੋਲ ਦੀ ਨੀ ਲੰਘਦੇ ਆ, ਸਾਲ ਮੈਂ ਚਿੱਟੇ ਦੇ ਟੀਕੇ ਲਾਈ ਗਏ। ਪਰ ਬਈ ਮੈਂ ਨਾ ਤੇਰੇ ਕੋਲੇ ਆਇਆ ਹੋਰ ਕੰਮ, ਤੇਰੇ ਦੋਹਾਂ ਮੁੰਡਿਆਂ ਨੇ ਨਾ ਜ਼ਮੀਨ ਵਾਲੀ ਸਾਰੀ ਕਾਗਜ਼ੀ ਕਾਰਵਾਈ ਜੀ ਕਰਾਤੀ ਆ ਮੇਰੇ ਨਾਲ, ਰਿਹਾ ਕੰਮ ਰਜਿਸਟਰੀ ਦਾ, ਤੂੰ ਇਹਨਾਂ ਦੇ ਨਾਂ ਕਰਾ ਦੇ, ਇਹਨਾਂ ਤੋਂ ਮੈਂ ਆਪੇ ਲੈ ਲੂੰ। ਕਿਉਂ ਘਰ ਦਾ ਘਰ ਆ ਤੇ ਘਰੇ ਨਿਬੇੜ ਲੈਨੇ ਆ, ਕਾਹਨੂੰ ਕੋਰਟ ਕਚਹਿਰੀ ਦੇ ਚੱਕਰਾਂ 'ਚ ਵੜਦਾ ਫਿਰੇਂਗਾ ਬਾਈ? ਹੈਂ, ਲਿਆਉਣਾ ਮੈਂ ਜੱਗੇ ਪਟਵਾਰੀ ਨੂੰ, ਮਿਲਦੇ ਸ਼ਾਮ ਨੂੰ, ਠੀਕ ਆ? ਨਾਲੇ ਗੱਲ ਸੁਣ ਮੇਰੇ ਵੱਡਾ ਬਾਈ ਪੰਜਾਬ ਸਿਆ, ਆ ਮੇਰਾ ਵੱਡਾ ਵੀਰ ਬਣ ਕੇ ਨਾ ਕੋਈ ਤਿੜੀ ਫਿੜੀ ਨਾ ਕਰੀ, ਉੱਪਰ ਤੱਕ ਪਹੁੰਚ ਆ ਮੇਰੀ, ਤੁੰਨ ਕੇ ਰੱਖ ਦੂੰ, ਫੇਰ ਨਾ ਕੋਈ ਦੱਸਿਆ ਨਹੀਂ। ਲਿਆਉਣਾ ਜੱਗੇ ਪਟਵਾਰੀ ਨੂੰ, ਸ਼ਾਬਾਸ਼ ਏ।
ਓ ਜਾ ਕਰਨੈਲ ਸਿਆ ਜਾ, ਲੈ ਆ ਪਟਵਾਰੀ ਤੇ ਲਵਾ ਜ਼ਮੀਨ ਆਪਣੇ ਨਾਲ। ਓਏ ਜ਼ਮੀਨ ਤਾਂ ਕਿਸਾਨ ਦੀ ਮਾਂ ਹੁੰਦੀ ਹੈ, ਮਾਂ। ਤੇ ਇਹਨਾਂ ਨਸ਼ੇੜੀਆਂ ਨੇ ਆਪਣੀ ਮਾਂ ਹੀ ਵੇਚ ਖਾਧੀ। ਓ ਵਾਹ ਰੱਬਾ, ਇਹਨਾਂ ਨਸ਼ੇੜੀਆਂ ਨਾਲੋਂ ਚੰਗਾ ਤਾਂ ਮੈਨੂੰ ਇੱਕ ਧੀ ਦੇ ਦਿੰਦਾ, ਬੁਢਾਪੇ ਵੇਲੇ ਮੇਰਾ ਸਹਾਰਾ ਤਾਂ ਬਣਦੀ। ਲੱਖ ਲਾਹਨਤ ਹੈ ਤੁਹਾਡੇ ਤੇ ਪੰਜਾਬ ਦੇ ਪੁੱਤਰੋ, ਲੱਖ ਲਾਹਨਤ ਹੈ ਤੁਹਾਡੇ ਤੇ।
ਪੁੱਤਾਂ ਵੰਡਣੀ ਜ਼ਮੀਨ ਬਾਪੂ ਤੇਰੀ, ਧੀਆਂ ਤੇਰਾ ਦੁੱਖ ਵੰਡਣਾ ਬਾਪੂ ਮੇਰਿਆ, ਧੀਆਂ ਤੇਰਾ ਦੁੱਖ ਵੰਡਣਾ ਬਾਪੂ ਮੇਰਿਆ।
ਜਦੋਂ ਮੈਨੂੰ ਤੇ ਲਾਲੀ ਨੂੰ ਪਤਾ ਲੱਗਿਆ ਨਾ ਕਿ ਕਰਨੈਲ ਨੇ ਦਾਅਵੇ ਨਾਲ ਸਾਰੀ ਜ਼ਮੀਨ ਆਪਦੇ ਨਾਂ ਕਰਾ ਲੈਣੀ ਆ, ਸਾਡੇ ਸਿਰ ਤੇ ਜਿਵੇਂ ਪਹਾੜ ਟੁੱਟ ਗਿਆ ਹੋਵੇ। ਸਾਨੂੰ ਲੱਗਿਆ ਕਿ ਜ਼ਮੀਨ ਪਾਟ ਜਾਵੇਗੀ, ਅਸੀਂ ਇਹਦੇ ਵਿੱਚ ਧੱਸ ਜਾਵਾਂਗੇ। ਮੈਂ ਲਾਲੀ ਨੂੰ ਕੁਛ ਕਰਨ ਵਾਸਤੇ ਕਹਿਣ ਹੀ ਲੱਗਾ ਸੀ, ਆਖਿਰ ਲਾਲੀ ਵੀ ਕੀ ਕਰਦਾ। ਤਾਂ ਲਾਲੀ ਨੇ ਸ਼ਹਿਰ ਭਾਊ ਨਾਂ ਦੇ ਬੰਦੇ ਨੂੰ ਫੋਨ ਕੀਤਾ। ਕਾਲਜ ਪੜ੍ਹਦੇ ਸਮੇਂ ਲਾਲੀ ਨੇ ਭਾਊ ਦਾ ਬਹੁਤ ਚਿੱਟਾ ਵੇਚਿਆ ਸੀ, ਭਾਊ ਨੇ ਵੀ ਬਾਂਹ ਨਾ ਫੜੀ। ਹੁਣ ਮੈਂ ਤੇ ਲਾਲੀ ਨੇ ਕਰਨੈਲ ਵਿੰਜ ਨੂੰ ਮਾਰਨ ਦੀਆਂ ਸਕੀਮਾਂ ਬਣਾ ਲਈਆਂ ਸੀ, ਕਿਉਂਕਿ ਪਹਿਲਾਂ ਸਾਡੀ ਮਾਂ ਮਰ ਗਈ, ਹੁਣ ਜ਼ਮੀਨ ਸਾਡੀ ਮਾਂ ਸੀ, ਇਹ ਹੱਥੋਂ ਜਾਵੇ। ਲਾਲੀ, ਓ ਲਾਲੀ, ਲਾਲੀ
ਹਾਂ ਬਾਈ, ਆ ਫੜ ਪੈਗ।
ਦੇਖ ਲਾਡੀ, ਇਸ ਕੰਮ ਦੀ ਸ਼ੁਰੂਆਤ ਮੈਂ ਕੀਤੀ ਸੀ ਤੇ ਅੱਜ ਇਹਦਾ ਅੰਤ ਵੀ ਮੈਂ ਕਰੂੰਗਾ। ਕਰਨੈਲ ਦੇ ਪਹਿਲਾ ਵਾਰ ਮੈਂ ਕਰੂੰਗਾ। ਲਾਲੀ, ਤੂੰ ਬਸ ਕੁੰਡਾ ਖੋਲ ਲਾਲੀ, ਉਹ ਲੈਣ ਗਿਆ ਜੱਗੇ ਪਟਵਾਰੀ ਨੂੰ, ਜਾ ਕੇ ਮੋੜ ਤੇ ਖੜ ਜਾ ਗਲੀ ਦੇ।
ਹਾਂ ਬਾਈ।
ਜਿਵੇਂ ਆਊਗਾ ਨਾ ਬਾ ਕੁੰਡਾ ਖੋਲ ਦੀ।
ਠੀਕ ਆ ਬਾਈ।
ਇਹਨੂੰ ਮੈਂ ਤੇ ਨਾ ਅੱਜ ਜ਼ਮੀਨ ਹਾਂ ਵਾਹੂਗਾ ਜ਼ਮੀਨ, ਦੇਖਦਾ ਇਹਨੂੰ ਮੈਂ ਵੱਡੇ ਵੈਲੀ ਨੂੰ ਵਾਹੁੰਦਾ ਲੋਕਾਂ ਦੀਆਂ ਜ਼ਮੀਨਾਂ। ਲਾਲੀ ਧਿਆਨ ਰੱਖੀ ਲਾਲੀ, ਉਹਦੇ ਆਉਣ ਦਾ ਟਾਈਮ ਹੋਇਆ ਪਿਆ ਹੈਗਾ। ਲਾਲੀ, ਲਾਲੀ ਤੂੰ ਬਾ ਕੁੰਡਾ ਖੋਲਣਾ, ਕਰਨੈਲ ਦੇ ਪਹਿਲਾਂ ਵਾਰ ਮੈਂ ਕਰੂੰਗਾ। ਲਾਲੀ, ਲਾਲੀ ਬਾਹਰ ਖੋਲ ਦੀ ਲਾਲੀ, ਧਿਆਨ ਰੱਖੀ ਲਾਲੀ, ਦਰਵਾਜ਼ਾ ਖੋਲ ਲਾਲੀ, ਦਰਵਾਜ਼ਾ ਖੋਲ ਲਾਲੀ, ਲਾਲੀ ਦਰਵਾਜ਼ਾ ਖੋਲ। ਏ ਆ ਪਿਆ, ਆ ਪਿਆ ਵੱਡਿਆ ਵੱਡਾ ਵੈਲੀ ਆਉਂਦਾ ਸੀ ਲੋਕਾਂ ਦੀਆਂ ਜ਼ਮੀਨਾਂ ਵੇਚਦੀ ਰਜਿਸਟਰੀ। ਤੈਨੂੰ ਨਹੀਂ ਪਤਾ ਮੂਹਰੇ ਗੁਰਮੇਲ ਆ ਗੁਰਮੇਲ। ਕਿਉਂ ਕਰਨੈਲ ਸਿਆਂ ਲੈ ਲਈ ਰਜਿਸਟਰੀ। ਹੈਂ ਹਾਏ ਹਾਏ ਓ ਬਾਪੂ, ਆ ਕੀ ਗੱਲ ਬੈਠਾ ਬਾਪੂ। ਓ ਲਾਲੀ ਓਏ, ਓ ਲਾਲੀ ਡਾਕਟਰ ਲੈ ਕੇ ਆ ਲਾਲੀ। ਤਾਂ ਇਸ ਤਰ੍ਹਾਂ ਦੋਸਤੋ ਅਸੀਂ ਸ਼ਰਾਬ ਦੇ ਨਸ਼ੇ 'ਚ ਧੁੱਤ ਹੋ ਕੇ ਕਰਨੈਲ ਦੇ ਭੁਲੇਖੇ ਆਪਣਾ ਬਾਪੂ ਮਾਰਨ ਲੱਗੇ ਸੀ, ਪਰ ਸਾਡਾ ਬਾਪੂ ਪੰਜਾਬ ਸਿੰਘ ਅਜੇ ਮਰਿਆ ਨਹੀਂ, ਇਹ ਤਾਂ ਸਹਿਕਦਾ। ਆਜੋ ਆਪਾਂ ਰਲ ਮਿਲ ਕੇ ਹੰਭਲਾ ਮਾਰੀਏ ਤੇ ਆਪਣੇ ਬਾਪੂ ਪੰਜਾਬ ਸਿੰਘ ਨੂੰ ਬਚਾ ਲਈਏ। ਇਹ ਸੀ ਨਾਟਕ ਸੁਲਗਦੀ ਧਰਤੀ। ਬਾਈਟ ਬਣਾ ਲਈ ਰੂਹੀ, ਬਾਈਟ ਬਣਾ ਲਾ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।